PunjabPolice ਦੇ SP_SandeepWadera ਅਤੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਵੱਲੋਂ ਮਿਲ ਕੇ ਲੋਕਾਂ ਦੀਆਂ ਕੀਮਤੀ ਜਾਨਾਂ ਬਚਾਉਣ ਦੇ ਮੰਤਵ ਦੇ ਨਾਲ ਉਹਨਾਂ ਚਾਰ ਪਹੀਆ ਵਾਹਨਾਂ ਤੇ ਰਿਫਲੈਕਟਰ ਲਗਾਏ ਗਏ, ਜਿਨ੍ਹਾਂ ਨੂੰ ਰਿਫਲੈਕਟਰ ਨਹੀਂ ਸਨ। ਧੁੰਦ ਦੇ ਵਿੱਚ ਜਿਸ ਵਾਹਨ ਨੂੰ ਰਿਫਲੈਕਟਰ ਨਹੀਂ ਲੱਗਾ ਹੁੰਦਾ, ਉਸ ਦਾ ਸੜਕ ਤੇ ਚੱਲਦੇ ਦਾ ਪਤਾ ਨਹੀਂ ਲੱਗਦਾ, ਜਿਸ ਵਜ੍ਹਾ ਕਰਕੇ ਕਈ ਹਾਦਸੇ ਹੋ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਕੀਮਤੀ ਜਾਨਾਂ ਚਲੀਆਂ ਜਾਂਦੀਆਂ ਨੇ। ਇਹ ਕੀਮਤੀ ਜਾਨਾਂ ਬਚਾਉਣ ਦੇ ਮਕਸਦ ਦੇ ਨਾਲ ਕਰੀਬ ਦੋ ਹਜ਼ਾਰ ਵਾਹਨਾਂ ਨੂੰ ਰਿਫਲੈਕਟਰ ਲਗਾਏ ਗਏ।
ਮੈਂ ਦੇਖ ਲਿਆ ਜੀ ਜਨਾਬ।
ਹਾਂਜੀ ਹਾਂਜੀ ਜੀ ਸਰ।
ਆ ਸਰ, ਕੀ ਕੀਤਾ ਗਿਆ?
ਇਹ ਜਿਵੇਂ ਕਿ ਤੁਸੀਂ ਜਾਣਦੇ ਹੋ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਹੈ, ਜਿਹਦੇ ਐਸਪੀ ਓਬਰਾਏ ਸਾਹਿਬ ਬਹੁਤ ਉਪਰਾਲਾ ਕਰਦੇ। ਉਹਨਾਂ ਦੀ ਇੱਥੇ ਜਿਹੜੀ ਲੋਕਲ ਟੀਮ ਗੁਰਦਾਸਪੁਰ ਦੀ ਹੈ, ਰਵਿੰਦਰ ਸਿੰਘ ਮਠਾਰੂ ਜੀ ਤੇ ਇਹਨਾਂ ਦੀ ਟੀਮ ਅੱਜ ਸਾਡੇ ਟ੍ਰੈਫਿਕ ਵਿੰਗ ਦੇ ਸਹਿਯੋਗ ਦੇ ਨਾਲ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਮਹਿਤਾਬ ਸਿੰਘ, ਐਸਐਸਪੀ ਬਟਾਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਸਿਰ, ਜਿਵੇਂ ਕਿ ਆਹ ਧੁੰਦ ਦੇ ਦਿਨ ਚੱਲ ਰਹੇ ਆ, ਐਕਸੀਡੈਂਟਾਂ ਨੂੰ ਬੜਾਵਾ ਹੋਇਆ ਹੋਇਆ, ਤਾਂ ਉਹਨੂੰ ਨੱਥ ਪਾਉਣ ਲਈ, ਐਕਸੀਡੈਂਟ ਰੋਕਣ ਲਈ ਇਹ ਉਪਰਾਲਾ ਕੀਤਾ ਜਾ ਰਿਹਾ ਵੀ ਜਿਹੜੇ ਆ ਗੱਡੀਆਂ ਤੇ ਰਿਫਲੈਕਟਰ ਲਾਏ ਜਾ ਰਹੇ ਆ, ਤੋ ਇਹ ਕਾਫੀ ਸਹਿਯੋਗ ਦਿੰਦੇ ਸੜਕ ਯਾਤਾਯਾਤ ਦਾ।
ਸਰ, ਕਿੰਨੇ ਕੁ ਵਾਹਨਾਂ ਨੂੰ ਇਹ ਰੈਗੂਲਰ ਹੀ ਲਗਾਏ ਜਾਣਗੇ ਔਰ ਕੀ ਸਮਝਦੇ ਇਹਦਾ ਜਿਹੜਾ ਫਾਇਦਾ ਵਾ ਕਿੰਨਾ ਕੁ ਹੁੰਦਾ ਜੀ ਰਿਫਲੈਕਟਰ ਦਾ?
ਦੇਖੋ, ਇਹ ਜੋ ਮੈਨੂੰ ਹੁਣ ਫੀਡਬੈਕ ਮਿਲਿਆ ਹੈ ਇੰਚਾਰਜ ਟ੍ਰੈਫਿਕ ਤੋਂ ਵੀ ਇਹ ਓਬਰਾਏ ਸਾਹਿਬ ਦੇ ਉ- ਉਪਰਾਲੇ ਨਾਲ ਜਿਹੜੀ ਲੋਕਲ ਟੀਮ ਹੈ, ਸਾਡਾ ਟ੍ਰੈਫਿਕ ਦਾ ਸਹਿਯੋਗ ਕਰਦਿਆਂ ਹੋਇਆਂ ਦੋ ਹਜ਼ਾਰ ਤਿੰਨ ਹਜ਼ਾਰ ਦੇ ਕਰੀਬ ਇਹ ਰਿਫਲੈਕਟਰ ਲਵਾਉਂਦੇ ਆ। ਉਹਦੇ ਨਾਲ ਲੋਕਾਂ ਨੂੰ ਰਿਫਲੈਕਸ਼ਨ ਹੁੰਦੀ ਹੈ। ਨੈਚੁਰਲੀ ਉਹ ਵਾਹੀਕਲ ਜਾਂਦਾ ਧੁੰਦ 'ਚ ਪਤਾ ਲੱਗਦਾ ਹੈ, ਲਾਈਟਾਂ ਤੋਂ ਉਹ ਰਿਫਲੈਕਟ ਕਰ ਦਿੰਦੀਆਂ, ਤੇ ਇਹਦਾ ਇਹ ਵੀ ਇੱਕ ਮੈਥਡ ਹੈ ਐਕਸੀਡੈਂਟ ਨੂੰ ਰੋਕਣ ਦਾ।
ਧੰਨਵਾਦ।
Thank you.
ਆਮ ਡਾਕਟਰ ਸਾਹਿਬ, ਕਿੰਨੇ ਕੁ ਲਗਾਏ ਜਾ ਰਹੇ, ਕਿਹੜੇ ਕਿਹੜੇ ਵਾਹਨ ਲਗਾਏ ਜਾ ਰਹੇ?
ਇਹ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮੁਖੀ ਡਾਕਟਰ ਐਸਪੀ ਸਿੰਘ ਓਬਰਾਏ ਜੀ ਦੀ ਅਗਵਾਈ ਹੇਠ ਅੱਜ ਟਰਸਟ ਦੀ ਜ਼ਿਲ੍ਹਾ ਜ਼ਿਲ੍ਹਾ ਟੀਮ ਹੈ, ਜ਼ਿਲ੍ਹਾ ਗੁਰਦਾਸਪੁਰ ਦੀ ਟੀਮ ਹੈ, ਉਹਨਾਂ ਵੱਲੋਂ ਮਾਨਯੋਗ ਐਸਐਸਪੀ ਬਟਾਲਾ ਤੇ ਐਸਪੀ ਬਟਾਲਾ ਔਰ ਟ੍ਰੈਫਿਕ ਪੁਲਿਸ ਦੇ ਇੰਚਾਰਜ ਇੰਸਪੈਕਟਰ ਸਾਹਿਬ, ਉਹਨਾਂ ਦੇ ਨਾਲ ਮਿਲ ਕੇ ਜਿਹੜਾ ਅੱਜ ਦੋ ਹਜ਼ਾਰ ਗੱਡੀਆਂ ਦੇ ਉੱਪਰ ਜਿਹੜੇ ਆ ਉਹ ਰਿਫਲੈਕਟਰ ਲਗਾਏ ਗਏ ਨੇ, ਤਾਂ ਜੋ ਧੁੰਦ ਦੇ ਮੌਸਮ ਵਿੱਚ ਜਿਹੜੇ ਹਾਦਸੇ ਵਾਪਰ ਰਹੇ ਨੇ ਉਹਨਾਂ ਨੂੰ ਰੋਕਿਆ ਜਾ ਸਕੇ, ਕੀਮਤੀ ਜਾਨਾਂ ਜਿਹੜੀਆਂ ਉਹ ਬਚਾਈਆਂ ਜਾ ਸਕਣ। ਔਰ ਮੈਂ ਓਬਰਾਏ ਸਾਹਿਬ ਦਾ ਔਰ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ।
ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।